ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਅੱਜ ਸਾਡੇ ਸਭ ਦੇ ਹਰਮਨ ਪਿਆਰੇ ਮਰਹੂਮ ਗਾਇਕ Rajvir Jawanda, ਜਿਨ੍ਹਾਂ ਦੀ ਅੱਜ ਲੁਧਿਆਣਾ ਦੇ ਪੌਣਾ ਪਿੰਡ ਦੇ ਵਿੱਚ ਹੀ ਅੰਤਿਮ ਅਰਦਾਸ ਹੋ ਰਹੀ ਹੈ, ਕਿਉਂਕਿ ਇਹ ਉਹਨਾਂ ਦਾ ਜੱਦੀ ਪਿੰਡ ਹੈ, ਜੱਦੀ ਘਰ ਹੈ, ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਸੀ, ਬਚਪਨ ਬਿਤਾਇਆ ਸੀ, ਜਵਾਨੀਆਂ ਮਾਣੀਆਂ ਸੀ। ਤੇ ਇਹ ਉਹੀ ਥਾਂ ਆ ਜਿੱਥੇ Rajvir Jawanda ਨੇ ਆਪਣਾ ਪਹਿਲਾ ਅਖਾੜਾ ਲਾਇਆ ਸੀ, ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਤੇ ਇੱਥੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਸੀ। ਇੱਥੇ ਉਹਨਾਂ ਦੀ ਫੋਟੋ ਵੀ ਲੱਗੀ ਆ। ਪਿੰਡ ਵਾਲੇ ਉਹਨਾਂ ਨੂੰ ਬਹੁਤ ਪਿਆਰ ਕਰਦੇ, ਉਹਨਾਂ ਦੇ ਫੈਨਸ, ਉਹਨਾਂ ਦੇ ਚਾਹਣ ਵਾਲੇ, ਉਹਨਾਂ ਨੂੰ ਹਰ ਕੋਈ ਬਹੁਤ ਪਿਆਰ ਕਰਦਾ ਹੈ। ਹਰ ਕਿਸੇ ਦੀਆਂ ਅੱਖਾਂ ਨਮ ਹੈ। ਅੱਜ ਅੰਤਿਮ ਅਰਦਾਸ ਹੈ। ਦੱਸ ਦਈਏ ਕਿ ਪਿੰਡ ਵਾਲਿਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਆਫ ਕੈਮਰਾ, ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਥਾਂ ਹੈ ਜਿੱਥੇ Rajvir Jawanda ਦਾ ਹੁਣ ਸਟੈਚੂ ਬਣੇਗਾ, ਇੱਕ ਸਮਾਰਕ ਬਣਾਇਆ ਜਾਵੇਗਾ। ਜਿੱਦਾਂ ਸਿੱਧੂ ਮੂਸੇਵਾਲਾ ਦੀ ਜਦੋਂ ਡੈਥ ਹੁੰਦੀ ਹੈ ਤਾਂ ਉਸ ਤੋਂ ਬਾਅਦ ਲੋਕਾਂ ਦਾ ਹੜ੍ਹ ਪਹੁੰਚਦਾ ਉਹਨਾਂ ਨੂੰ ਦੇਖਣ ਦੇ ਲਈ, ਅੰਤਿਮ ਵਿਦਾਈ ਦੇਣ ਦੇ ਲਈ, ਤਾਂ ਉਸੇ ਤਰੀਕੇ ਦੇ ਨਾਲ Rajvir Jawanda ਨੂੰ ਦੇਖਣ ਦੇ ਲਈ, ਅੰਤਿਮ ਵਿਦਾਈ ਦੇਣ ਦੇ ਲਈ ਵੀ ਪੰਜਾਬੀ ਕਲਾਕਾਰ ਪਹੁੰਚੇ ਸੀ, ਬਹੁਤ ਸਾਰੇ ਫੈਨਸ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਬਹੁਤ ਅਰਦਾਸਾਂ ਕੀਤੀਆਂ ਗਈਆਂ ਸੀ। ਤੇ ਅੱਜ ਵੀ ਅੰਤਿਮ ਅਰਦਾਸ ਦੇ ਉੱਤੇ ਬਹੁਤ ਵੱਡਾ ਇਕੱਠ ਜੋ ਆ ਲੋਕਾਂ ਦਾ ਵੇਖਣ ਨੂੰ ਮਿਲ ਰਿਹਾ। ਉੱਥੇ ਇੱਥੇ ਬਾਬਾ ਜੀ ਵੀ ਖੜੇ ਆ, ਜੋ ਕਿ ਇਮੋਸ਼ਨਲ ਵੀ ਨਜ਼ਰ ਆ ਰਿਹਾ, ਜਿਨ੍ਹਾਂ ਨੇ Rajvir Jawanda ਦਾ ਜਿੱਥੇ ਸੰਸਕਾਰ ਹੋਇਆ ਉੱਥੇ ਉਹਨਾਂ ਨੇ ਮੱਥਾ ਤੱਕ ਵੀ ਟੇਕਿਆ। ਤਾਂ ਇੱਥੇ Rajvir Jawanda ਦਾ ਜੋ ਆ ਸਮਾਰਕ ਬਣੇਗਾ, ਸਟੈਚੂ ਬਣਾਇਆ ਜਾਵੇਗਾ, ਅਜਿਹਾ ਪਿੰਡ ਵਾਲਿਆਂ ਦਾ ਕਹਿਣਾ ਹੈ। Rajvir Jawanda ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਨੂੰ ਬਿਹਤਰੀਨ ਗੀਤ ਦਿੱਤੇ ਆ, ਪੰਜਾਬੀ ਵਿਰਸੇ ਨੂੰ, ਸੱਭਿਆਚਾਰ ਨੂੰ ਵੀ ਸਾਂਭਿਆ। ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਾਹਨੇਵਾਲ ਲੁਧਿਆਣਾ, ਸਾਹਨੇਵਾਲ ਦੇ ਕੋਲ ਖਾਗਟ ਪਿੰਡ ਹੈ ਜੀ।
ਤੁਹਾਡੀਆਂ ਵੀ ਅੱਜ ਅੱਖਾਂ ਨਮ ਹੈ।
ਹਾਂਜੀ ਹਾਂਜੀ, ਬਹੁਤ ਪਿਆਰਾ ਮਤਲਬ ਸੀਗਾ ਇਨਸਾਨ ਮਹਾਰਾਜ ਦੀ।
ਮਿਲੇ ਸੀ ਤੁਸੀਂ ਕਦੇ?
ਨਹੀਂ ਜੀ ਨਹੀਂ, ਮੈਂ ਵੈਸੇ ਹੀ ਮੇਰੇ ਮਨ ਨੂੰ ਮਤਲਬ ਬਹੁਤ ਬੈਰਾਗ ਆਇਆ ਜਦ ਤੋਂ ਇਹ ਐਕਸੀਡੈਂਟ ਹੋਇਆ, ਜਦ ਤੋਂ ਹੀ ਮੇਰੇ ਮਨ ਨੂੰ ਬਹੁਤ ਠੇਸ ਲੱਗੀ। ਮੈਂ ਕਿਹਾ ਮਾਲਕਾ ਬਚਾ ਲਾ, ਸਾਡੀ ਉਮਰ ਮਤਲਬ ਘੱਟ ਕਰ ਦੇ, ਕੋਈ ਨਹੀਂ ਹੁੰਦੀ ਗੱਲ ਹੈ ਜੀ। ਇਹ ਨਿੱਕੇ ਨਿੱਕੇ ਬੱਚਿਆਂ ਵਾਲਾ ਇੱਥੇ ਮਿਹਰਾਂ ਦੇ ਹੱਥ ਕਰਦੇ, ਪਰ ਸੱਚੇ ਪਾਤਸ਼ਾਹ ਨੂੰ ਜੋ ਭਾਉਂਦਾ ਉਹੀ ਹੁੰਦਾ ਹੈ।
ਤੇ ਅੱਜ ਤੁਸੀਂ ਸੰਸਕਾਰ ਵੇਲੇ ਵੀ ਆਏ ਸੀ?
ਹਾਂਜੀ, ਨਹੀਂ ਜੀ, ਮੈਂ ਮਤਲਬ ਇਹ ਭੋਗ ਤੇ ਮਤਲਬ ਪਹੁੰਚ ਜੀ।
ਭੋਗ ਤੇ ਆਏ ਹੋ। ਠੀਕ ਹੈ। ਘਰ ਵਾਲਿਆਂ ਨਾਲ ਕੋਈ ਮੁਲਾਕਾਤ ਹੋਈ?
ਨਹੀਂ ਜੀ ਨਹੀਂ, ਮਤਲਬ ਕੋਈ ਮਤਲਬ ਹੈ ਨਹੀਂ। ਮੇਰੇ ਮਨ ਨੂੰ ਹੀ ਮਤਲਬ ਬਹੁਤ ਮਤਲਬ ਉਹ ਲੱਗਿਆ ਮੇਰੇ। ਹਾਂਜੀ, ਮੈਂ ਕਿਹਾ ਗੱਲ ਹੈ ਵੀ ਛੋਟੇ ਛੋਟੇ ਬੱਚੇ ਨੇ।
ਬਿਲਕੁਲ।
ਹਾਂਜੀ, ਤੇ ਪਲ ਜਾਂਦੇ ਫੇਰ ਕੋਈ ਟਾਈਮ ਨਾ ਮਤਲਬ।
ਅੱਛਾ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਇੱਕ ਸਮਾਰਕ ਵੀ ਬਣਾਇਆ ਜਾਵੇਗਾ ਜਿੱਥੇ, ਇਹ ਸੁਣਿਆ ਤੁਸੀਂ ਇਸ
ਹਾਂਜੀ, ਇਹ ਕਹਿ ਰਹੇ ਨੇ, ਹਾਂਜੀ, ਕਹਿੰਦੇ ਇੱਥੇ ਬਹੁਤ ਮਤਲਬ ਬੱਚਿਆਂ ਨਾਲ ਖੇਡਦਾ ਰਹਿੰਦਾ ਸੀ ਤੇ ਬਹੁਤ ਇਹ ਮਾਲਕ ਦਾ ਸੱਚੇ ਪਾਤਸ਼ਾਹ
ਉਹਨਾਂ ਨੇ ਆਪਣੀ ਜ਼ਿੰਦਗੀ ਦਾ ਪਹਿਲਾ ਅਖਾੜਾ ਵੀ ਇੱਥੇ ਲਗਾਇਆ।
ਜੀ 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 ਜੀ, ਹਾਂਜੀ ਹਾਂਜੀ।
ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਾਬਾ ਜੀ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੀਆਂ ਅੱਖਾਂ ਵੀ ਨਮ ਸੀਗੀਆਂ, ਕਿਉਂਕਿ ਹਰ ਇੱਕ ਫੈਨ ਦੀਆਂ ਅੱਖਾਂ ਨਮ ਹੈ, ਚਾਹੇ ਉਹਨਾਂ ਨੇ Rajvir Jawanda ਦੇ ਗੀਤ ਸੁਣੇ ਆ, ਚਾਹੇ ਨਹੀਂ ਸੁਣੇ, ਚਾਹੇ ਮਿਲੇ ਆ ਜਾਂ ਫਿਰ ਨਹੀਂ ਮਿਲੇ, ਹਰ ਕਿਸੇ ਦੀਆਂ ਅੱਖਾਂ ਨਮ ਹੈ, ਕਿਉਂਕਿ ਪੰਜਾਬ ਨੂੰ ਵੀ ਇੱਕ ਬਹੁਤ ਵੱਡਾ ਘਾਟਾ ਪਿਆ, ਪੰਜਾਬੀ ਇੰਡਸਟਰੀ ਨੂੰ ਘਾਟਾ ਪਿਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਭਾਵੇਂ ਹੁਣ Rajvir Jawanda ਸਾਡੇ ਦਰਮਿਆਨ ਨਹੀਂ ਹੈ, ਪਰ ਉਹਨਾਂ ਦੇ ਗੀਤ, ਉਹਨਾਂ ਦੀ ਆਵਾਜ਼ ਜੋ ਆ ਔਰ ਉਹਨਾਂ ਦੀ ਬੋਲ ਜੋ ਆ, ਉਸ ਦੇ ਨਾਲ ਉਹ ਹਮੇਸ਼ਾ ਹਰ ਕਿਸੇ ਦੇ ਦਿਲਾਂ ਦੇ ਵਿੱਚ ਅਮਰ ਰਹਿਣਗੇ।